ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ AJJ DE MUDDE 'ਚ ਤੁਹਾਡਾ ਸਵਾਗਤ ਹੈ। ਮੈਂ ਅਮਰਜੀਤ ਸਿੰਘ। ਅਸੀਂ ਅੱਜ ਖਾਸ ਤੌਰ ਤੇ ਇਸ ਮੁੱਦੇ ਦੇ ਵਿੱਚ ਗੱਲ ਕਰਾਂਗੇ, ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬੁੱਧੀਜੀਵੀਆਂ ਦੀ, ਸਿੱਖ ਪ੍ਰਚਾਰਕਾਂ ਦੀ ਤੇ ਧਾਰਮਿਕ ਆਗੂ ਸਾਹਿਬਾਨਾਂ ਦੀ ਜਿਹੜੀ ਹੈ ਇਕੱਤਰਤਾ ਹੋਈ। ਇਕੱਤਰਤਾ ਜਿਹੜੀ ਹੈ ਤਕਰੀਬਨ 2-2.5 ਘੰਟੇ ਦੇ ਕਰੀਬ ਜਿਹੜੀ ਹੈ ਲਗਾਤਾਰ ਚੱਲੀ, ਜਿਹਦੇ ਵਿੱਚ ਸਾਰੇ ਬੁੱਧੀਜੀਵੀਆਂ ਦੇ, ਪੱਤਰਕਾਰ ਭਾਈਚਾਰਿਆਂ ਦੇ, ਸਮਾਜਿਕ ਸੰਸਥਾਵਾਂ ਦੇ ਆਗੂ ਸਾਹਿਬਾਨਾਂ ਦੇ ਅਤੇ ਨਾਲ ਹੀ ਧਾਰਮਿਕ ਜਿਹੜੇ ਗੁਰੂ ਸਾਹਿਬਾਨਾਂ ਦੇ ਪ੍ਰਬੰਧਕ ਜਿਹੜੇ ਚਲਾਉਂਦੇ ਨੇ, ਤਾਂ ਉਹਨਾਂ ਦੇ ਜਿਹੜੇ ਵਿਚਾਰ ਨੇ ਉਹ ਲਏ ਗਏ। ਇਸ ਵਿਚਾਰ ਦੇ ਵਿੱਚ ਫੈਸਲਾ ਇਹ ਹੋਇਆ ਕਿ ਕਿਉਂਕਿ Punjab ਦੀ ਗੱਲ ਕੀਤੀ ਜਾਵੇ ਜਾਂ ਫਿਰ ਵੱਖ-ਵੱਖ ਸਟੇਟਾਂ ਦੀ ਗੱਲ ਕੀਤੀ ਜਾਵੇ, ਜਿਹੜੇ ਕਲਾਕਾਰਾਂ ਵੱਲੋਂ ਧਾਰਮਿਕ ਜਿਹੜੀਆਂ ਫਿਲਮਾਂ ਨੇ ਉਹ ਲਗਾਤਾਰ ਬਣਾਈਆਂ ਜਾ ਰਹੀਆਂ ਨੇ। ਧਾਰਮਿਕ ਫਿਲਮਾਂ ਦੇ ਵਿੱਚ ਜਿਹੜਾ ਚੰਗਾ ਪੈਸਾ ਵੀ ਜਿਹੜਾ ਕਲਾਕਾਰਾਂ ਵੱਲੋਂ ਕਮਾਇਆ ਜਾ ਰਿਹਾ। ਪਰ ਕਿਤੇ ਨਾ ਕਿਤੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਦੋਂ ਧਾਰਮਿਕ ਫਿਲਮ ਤਿਆਰ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤਿਆਰ ਹੋਣ ਤੋਂ ਬਾਅਦ ਲੋਕ ਜਿਹੜੇ ਨੇ, ਚਾਹੁਣ ਵਾਲੇ ਨੇ ਜਾਂ ਫਿਰ ਸਿੱਖ ਸੰਸਥਾਵਾਂ ਦੇ ਆਗੂ ਸਾਹਿਬਾਨ ਨੇ ਜਾਂ ਆਮ ਪਬਲਿਕ ਹੈ, ਤਾਂ ਉਸ ਨੂੰ ਬੜੇ ਚਾਅ ਦੇ ਨਾਲ ਦੇਖਣ ਵਾਸਤੇ ਥੀਏਟਰਾਂ ਦੇ ਵਿੱਚ ਜਾਂਦੀ ਹੈ। ਕਈ ਵਾਰ ਤਾਂ ਇੱਦਾਂ ਵੀ ਹੋ ਜਾਂਦਾ ਹੈ ਕਿ ਕਈ ਫਿਲਮਾਂ ਦਾ ਜਿਹੜਾ ਵਿਰੋਧ ਵੀ ਜਿਹੜਾ ਦੇਖਣ ਨੂੰ ਮਿਲਿਆ। ਜੇਕਰ ਆਪਾਂ ਥੋੜਾ ਪਿੱਛੇ ਝਾਤ ਮਾਰੀਏ ਤਾਂ ਇਹ ਵੀ ਜ਼ਿਕਰ ਕੀਤਾ ਜਾਂਦਾ ਸੀ ਕਿ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਵੱਲੋਂ ਇਸ ਫਿਲਮਾਂ ਦੇ ਉੱਪਰ ਜਿਹੜਾ ਕੋਈ ਵੀ ਜਿਹੜਾ ਐਕਸ਼ਨ ਆ ਉਹ ਨਹੀਂ ਲਿਆ ਜਾਂਦਾ, ਕਿਉਂਕਿ ਉਹਨਾਂ ਵੱਲੋਂ ਯਾਨੀ ਕਿ ਕਲਾਕਾਰਾਂ ਵੱਲੋਂ ਜਾਂ ਫਿਰ ਨਿਰਦੇਸ਼ਕਾਂ ਵੱਲੋਂ ਇਸ ਕਦਰ ਜਿਹੜਾ ਕਿਰਦਾਰ ਕੀਤੇ ਜਾਂਦੇ ਨੇ ਕਿ ਸਾਡੇ ਗੁਰੂ ਸਾਹਿਬਾਨਾਂ ਨੂੰ ਜਿਹੜਾ ਵਰਤਿਆ ਜਾਂਦਾ ਜਾਂ ਉਹਨਾਂ ਦੇ ਕਿਰਦਾਰ ਵਰਤੇ ਜਾਂਦੇ ਨੇ ਜਾਂ ਫਿਰ ਨਕਲੀ ਜਿਹੜੇ ਆ ਕੇਸ ਲਗਾਏ ਜਾਂਦੇ ਨੇ ਜਾਂ ਨਕਲੀ ਦਾੜ੍ਹੀ ਲਗਾਈ ਜਾਂਦੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਚੱਲੀਆਂ, ਗੱਲਾਂ ਵੀ ਹੋਈਆਂ, ਕਈ ਵਾਰ ਤਾਂ ਜਿਹੜੀਆਂ ਨੇ ਲਿਖਤੀ ਸ਼ਿਕਾਇਤਾਂ ਵੀ ਅਕਾਲ ਤਖਤ ਸਾਹਿਬ ਵਿਖੇ ਪਹੁੰਚੀਆਂ। ਤਾਂ ਇਕੱਤਰਤਾ ਵਿੱਚ ਇਹ ਫੈਸਲਾ ਹੋਇਆ ਕਿ ਹੁਣ ਕੋਈ ਵੀ ਜਿਹੜੀ ਧਾਰਮਿਕ ਫਿਲਮ ਹੈ ਉਹ ਨਹੀਂ ਬਣ ਸਕੇਗੀ। ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਜਾਂ ਫਿਰ ਸਿੱਖ ਯੋਧਿਆਂ ਦੇ ਨਾਲ ਸੰਬੰਧਿਤ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਜਿਹੜੇ ਗੁਰੂ ਸਾਹਿਬਾਨਾਂ ਦੇ ਸ਼ਹੀਦਾਂ ਦੇ ਨਾਲ ਸੰਬੰਧਿਤ ਕੋਈ ਵੀ ਜਿਹੜੀ ਫਿਲਮ ਆ ਉਹ ਹੁਣ ਨਹੀਂ ਕੋਈ ਕਲਾਕਾਰ ਤਿਆਰ ਕਰ ਸਕਦਾ, ਕਿਉਂਕਿ ਜੇਕਰ ਤੁਸੀਂ ਫਿਲਮ ਬਣਾਉਣੀ ਹੈ ਜਾਂ ਤੁਹਾਡੇ ਮਨ ਦੇ ਵਿੱਚ ਤਦੀ ਹੈ ਵੀ ਅਸੀਂ ਫਿਲਮ ਇਸ ਪੈਨਲ ਦੇ ਉੱਪਰ ਬਣਾਉਣੀ ਹੈ ਜਾਂ ਇਹ ਕਨਸੈਪਟ ਹੈ, ਤਾਂ ਪਹਿਲਾਂ ਤੁਹਾਨੂੰ SGPC ਕੋਲ ਸਾਰਾ ਜਿਹੜਾ ਬਾਇਓਡਾਟਾ ਉਹ ਲੈ ਕੇ ਜਾਣਾ ਪਵੇਗਾ। ਜੇ ਖਾਸ ਤੌਰ ਤੇ ਧਾਰਮਿਕ ਫਿਲਮ ਜਿਹੜੀ ਹੈ ਉਹ ਸੰਬੰਧਿਤ ਹੈ, ਕਿਸੇ ਇਤਿਹਾਸ ਦੇ ਨਾਲ ਸੰਬੰਧਿਤ ਹੈ, ਸਾਰਾ ਪਹਿਲਾ ਰਿਕਾਰਡ ਆ ਉਹ SGPC ਦੇ ਧਰਮ ਪ੍ਰਚਾਰ ਨੂੰ ਦਿਖਾਉਣਾ ਪਵੇਗਾ। ਧਰਮ ਪ੍ਰਚਾਰ ਉਸਦੀ ਰਿਪੋਰਟ ਬਣਾ ਕੇ ਭੇਜੇਗੀ, ਫਿਰ ਸਿੰਘ ਸਾਹਿਬਾਨ ਜਿਹੜੇ ਉਸਦੀ ਜਿਹੜੀ ਆ ਰਿਪੋਰਟ ਦੇਖਣਗੇ ਕਿ ਵਾਕਈ ਇਹਦੇ ਵਿੱਚ ਕੋਈ ਸਿੱਖ ਇਤਿਹਾਸ ਦੇ ਨਾਲ ਕੋਈ ਸੰਬੰਧਿਤ ਕੋਈ ਗੱਲਬਾਤ ਹੈਗੀ ਹੈ, ਜਾਂ ਫਿਰ ਲੋਕਾਂ ਦੇ ਵਿੱਚ ਕੋਈ ਇੱਦਾਂ ਦਾ ਮੈਸੇਜ ਤਾਂ ਨਹੀਂ ਜਾਂਦਾ, ਜਾਂ ਫਿਰ ਸਿੱਖਾਂ ਦੇ ਕੋਈ ਉਲਟ ਕੋਈ ਗੱਲ ਤਾਂ ਨਹੀਂ ਜਾਂਦੀ, ਜਾਂ ਗੁਰੂ ਸਾਹਿਬਾਨਾਂ ਦਾ ਕੋਈ ਕਿਰਦਾਰ ਤਾਂ ਨਹੀਂ ਵਰਤਿਆ ਜਾਂਦਾ। ਇਹ ਸਾਰੀ ਜਿਹੜਾ ਛਾਣਬੀਣ ਆ ਉਹ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਕਰ ਸਕਦੇ ਨੇ, ਜਾਂ ਫਿਰ ਧਰਮ ਪ੍ਰਚਾਰ ਦੇ ਜਿਹੜੇ ਆਗੂ ਸਾਹਿਬਾਨ ਨੇ ਉਹ ਕਰ ਸਕਦੇ ਨੇ। ਤਾਂ ਇਸ ਕਰਕੇ ਉਹਨਾਂ ਨੇ ਸਾਰਿਆਂ ਦੀ ਜਿਹੜੀ ਹੈ ਇਸ ਮੀਟਿੰਗ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਜਿਹੜੀ ਰਾਏ ਮਸ਼ਵਰਾ ਉਹ ਲਿਆ ਗਿਆ। ਸੋ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਹੁਣ ਫਿਲਮ ਜਿਹੜੀ ਆ ਉਹ ਨਹੀਂ ਬਣ ਸਕੇਗੀ ਜੇਕਰ ਕਿਸੇ ਨੇ ਧਾਰਮਿਕ ਫਿਲਮ ਬਣਾਉਣੀ ਹੈ। ਜੇਕਰ ਅਕਸ਼ੇ ਕੁਮਾਰ ਦੀ ਗੱਲ ਕੀਤੀ ਜਾਵੇ ਤਾਂ ਜਿਨ੍ਹਾਂ ਵੱਲੋਂ ਹੁਣ ਨਵੀਂ ਜਿਹੜੀ ਫਿਲਮ ਹੈ ਉਹ ਬਣਾਈ ਗਈ ਸੀ, ਤਾਂ ਉਸ ਦਾ ਵੀ ਜਿਹੜਾ ਕਿਤੇ ਨਾ ਕਿਤੇ ਉਹ ਵਿਰੋਧ ਆ ਉਹ ਸਿੰਘ ਸਾਹਿਬਾਨ ਨੇ ਕੀਤਾ ਵੀ ਕੋਈ ਵੀ ਜਿਹੜਾ ਫਿਲਮ ਹੈ ਇਸ ਨੂੰ ਪ੍ਰਵਾਨ ਨਹੀਂ ਕਰੇਗਾ, ਕਿਉਂਕਿ ਇਹ ਸਿੱਖਾਂ ਦੇ ਧਰਮ ਉਲਟ ਹੈ। ਇਹਦੇ ਵਿੱਚ ਜੋ ਕਿਰਦਾਰ ਦਿਖਾਇਆ ਗਿਆ ਉਹ ਗੁਰੂ ਸਾਹਿਬਾਨਾਂ ਦੇ ਉਲਟ ਜਿਹੜਾ ਕਿਰਦਾਰ ਆ ਉਹ ਦਿਖਾਇਆ ਗਿਆ, ਯਾਨੀ ਕਿ ਅਕਸ਼ੇ ਕੁਮਾਰ ਦੀ ਜਿਹੜੀ ਫਿਲਮ ਹੈ ਉਹ ਬਣਾਈ ਗਈ ਹੈ। ਤੇ ਜੇਕਰ ਆਪਾਂ ਥੋੜ੍ਹਾ ਪਿੱਛੇ ਝਾਤ ਮਾਰੀਏ ਤਾਂ ਹੁਣ ਤੱਕ ਜਿਹੜੀਆਂ ਨੇ ਕਈ ਫਿਲਮਾਂ ਜਿਹੜੀਆਂ ਧਾਰਮਿਕ ਆਈਆਂ ਨੇ, ਜਿਹਦੇ ਵਿੱਚ ਸਭ ਤੋਂ ਪਹਿਲਾਂ ਹੁਣ ਸਵਾਲ ਇਹ ਵੀ ਹੈ ਵੀ ਜਦੋਂ ਕੋਈ ਧਾਰਮਿਕ ਫਿਲਮ ਬਣਦੀ ਹੈ ਤਾਂ ਬੱਚੇ ਬੜੇ ਸੁਚੱਜੇ ਢੰਗ ਦੇ ਨਾਲ ਦੇਖਣ ਜਾਂਦੇ ਨੇ, ਥੀਏਟਰਾਂ ਦੇ ਥੀਏਟਰ ਭਰ ਜਾਂਦੇ ਨੇ, ਕਿਉਂਕਿ ਜਦੋਂ ਚਾਰ ਸਾਹਿਬਜ਼ਾਦੇ ਫਿਲਮ ਐਨੀਮੇਸ਼ਨ ਫਿਲਮ ਆਈ ਤਾਂ ਬੱਚਿਆਂ ਨੇ ਬੜੇ ਸਤਿਕਾਰ ਦੇ ਨਾਲ ਫਿਲਮ ਨੂੰ ਦੇਖਿਆ। ਤਾਂ ਕਈ ਬੱਚਿਆਂ ਨੇ ਜੋ ਕਿਤਾਬਾਂ ਦੇ ਵਿੱਚ ਇਤਿਹਾਸ ਨਹੀਂ ਪੜ੍ਹਿਆ ਸੀ ਤਾਂ ਫਿਲਮ ਦੇ ਜ਼ਰੀਏ ਜਿਹੜਾ ਇਤਿਹਾਸ ਜਾਣਨ ਦੀ ਜਿਹੜੀ ਕੋਸ਼ਿਸ਼ ਆ ਬਿਲਕੁਲ ਕੀਤੀ ਹੈ। 2-2.5 ਘੰਟਿਆਂ ਦੇ ਵਿੱਚ ਇਤਿਹਾਸ ਦੀ ਜਿਹੜੀ ਜਾਣਕਾਰੀ ਹੈ ਬੱਚਿਆਂ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਪਤਾ ਲੱਗ ਸਕੀ ਹੈ। ਸੋ ਇਹ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਇਹ ਸਟੈਪ ਲੈਣਾ ਕਿਤੇ ਨਾ ਕਿਤੇ ਜਾਇਜ਼ ਨਹੀਂ ਹੈ, ਕਿਉਂਕਿ ਇਹ ਐਸੀ ਨਹੀਂ ਜਿਹੜੇ ਖਾਸ ਤੌਰ ਤੇ ਜਿਹੜੇ ਬੁੱਧੀਜੀਵੀ ਨੇ, ਜਿਹਦੇ ਵਿੱਚ ਖਾਸ ਜੇਕਰ ਗੱਲ ਕੀਤੀ ਜਾਵੇ ਤਾਂ Chardikla Time TV ਦੇ ਨਾਲ ਜੋ ਸਿੱਖ ਬੁੱਧੀਜੀਵੀ ਸਰਬਜੀਤ ਸਿੰਘ ਸੋਹਲ ਨੇ, ਤਾਂ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਇਸ ਉੱਪਰ ਵਿਚਾਰ ਚਰਚਾ ਕਰ ਲੈਣੀ ਚਾਹੀਦੀ ਹੈ ਕਿ ਫਿਲਮ ਬਣਨੀ ਚਾਹੀਦੀ ਹੈ ਜਾਂ ਇਸ ਤੇ ਰੋਕ ਲੱਗਣੀ ਚਾਹੀਦੀ ਹੈ, ਜਾਂ ਫਿਰ ਕੋਈ ਵੀ ਕਲਾਕਾਰ ਇਸ ਫਿਲਮ ਨੂੰ ਨਾ ਬਣਾਵੇ। ਇਸ ਤੇ ਵਿਚਾਰ ਚਰਚਾ ਕਰਕੇ ਸਾਰੇ ਬੁੱਧੀਜੀਵੀਆਂ ਦੀ ਰਾਏ ਲੈ ਕੇ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਪੈਨਲ ਗਠਿਤ ਕਰ ਦੇਣਾ ਚਾਹੀਦਾ, ਜੋ ਪੈਨਲ ਉਸਦਾ ਵਿਚਾਰ ਚਰਚਾ ਕਰੇਗਾ, ਉਸਦੀ ਗੱਲਬਾਤ ਕਰੇਗਾ, ਉਸਦੇ ਆਧਾਰ ਤੇ ਉਹਨੂੰ ਪਰਮਿਸ਼ਨ ਜਿਹੜੀ ਹੈ ਉਹ ਦੇਣੀ ਚਾਹੀਦੀ ਆ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਫਿਲਮਾਂ ਦੇ ਜ਼ਰੀਏ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਸਿੱਖ ਇਤਿਹਾਸ ਦੇ ਨਾਲ ਵੀ ਜੁੜਦੀ ਹੈ। ਇਹ ਵੀ ਵਾਕਈ ਉਹਨਾਂ ਦੀ ਗੱਲ ਬਿਲਕੁਲ ਠੀਕ ਹੈ। ਜਦੋਂ ਕੋਈ ਬੱਚਾ, ਪਰਿਵਾਰਕ ਮੈਂਬਰ, ਜੇ ਆਪਾਂ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਤੁਸੀਂ ਸਿੱਖ ਇਤਿਹਾਸ ਦੀ ਆਹ ਕਿਤਾਬ ਪੜ੍ਹ ਲਓ, ਉਹ ਕਿਤਾਬ ਚਾਹੇ 400 ਜਾਂ 500 ਪੰਨਿਆਂ ਦੀ ਹੁੰਦੀ ਹੈ ਤਾਂ ਉਸ ਬੱਚੇ ਤੋਂ ਪੜ੍ਹੀ ਨਹੀਂ ਜਾਂਦੀ, ਜਾਂ ਉਹ ਆਨਾਕਾਨੀ ਕਰਨ ਲੱਗ ਜਾਂਦਾ ਜਾਂ ਫਿਰ ਕਹਿੰਦਾ ਮੈਂ ਪੜ੍ਹੂੰਗਾ, ਜਾਂ ਫਿਰ 100 ਬਹਾਨੇ ਜਿਹੜਾ ਉਹ ਲਗਾਉਣ ਲੱਗ ਜਾਂਦਾ।
ਪਰ ਜਦੋਂ ਉਸ ਬੱਚੇ ਨੂੰ ਕਹਿ ਦਈਏ ਆਪਾਂ ਥੀਏਟਰ ਜਾਣਾ ਹੈ ਵੀ ਆਹ ਧਾਰਮਿਕ ਫਿਲਮ ਲੱਗੀ ਹੋਈ ਹੈ, 2 ਘੰਟੇ ਦੀ ਫਿਲਮ ਹੈ, ਤਾਂ ਬੱਚਾ ਕਿਤੇ ਨਾ ਕਿਤੇ ਉਹ ਰਾਜੀ ਹੋ ਜਾਵੇਗਾ। ਉਹ ਫਿਲਮ ਜਿਹੜੀ ਹੈ 2.5 ਘੰਟੇ 'ਚ ਦੇਖਣ ਦੇ ਲਈ ਪੂਰੇ ਸੁਚੱਜੇ ਢੰਗ ਦੇ ਨਾਲ ਬੈਠੇਗਾ ਤੇ ਫਿਲਮ ਵੀ ਦੇਖੇਗਾ। ਮੈਨੂੰ ਲੱਗਦਾ ਹੈ ਕਿ ਉਸ ਨੂੰ 2-2.5 ਘੰਟੇ ਦੇ ਵਿੱਚ ਕੁਛ ਨਾ ਕੁਛ ਜਿਹੜੀ ਜਾਣਕਾਰੀ ਹੈ ਉਹ ਸਿੱਖ ਇਤਿਹਾਸ ਬਾਰੇ, ਗੁਰੂ ਸਾਹਿਬਾਨਾਂ ਦੇ ਬਾਰੇ ਜਿਹੜੀ ਹੈ ਜਲਦੀ ਹਾਸਲ ਹੋ ਸਕੇਗੀ। ਸਾਰੇ ਸੰਸਥਾਵਾਂ ਦੇ ਆਗੂ ਸਾਹਿਬਾਨਾਂ ਦੀ ਰਾਏ ਮਸ਼ਵਰਾ ਲੈਣੀ ਚਾਹੀਦੀ ਹੈ। ਕਲਾਕਾਰਾਂ ਨੂੰ ਜਿਹੜੇ ਫਿਲਮ ਦੇ ਵਿੱਚ ਵੱਡਾ ਰੋਲ ਅਦਾ ਕਰਦੇ ਨੇ, ਤਾਂ ਉਹਨਾਂ ਨੂੰ ਬੈਠ ਕੇ ਸਮਝਾ ਕੇ ਗੁਰ ਮਰਿਆਦਾ ਅਨੁਸਾਰ ਜਿਹੜੀ ਹੈ ਉਹਨਾਂ ਨੂੰ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਹੋ ਸਕਦਾ ਵੀ ਉਹ ਗੁਰ ਮਰਿਆਦਾ ਅਨੁਸਾਰ ਜਿਹੜੀਆਂ ਫਿਲਮਾਂ ਨੇ ਉਹ ਤਿਆਰ ਕਰ ਸਕਣ। ਕੀ ਕੁਝ ਕਿਹਾ ਦਰਸ਼ਕਾਂ ਨੂੰ ਅਸੀਂ, ਖਾਸ ਤੌਰ ਤੇ ਜਿਹੜੇ ਸਿੱਖ ਬੁੱਧੀਜੀਵੀ ਨੇ ਸਰਬਜੀਤ ਸਿੰਘ ਸੋਹਲ, ਤਾਂ ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨੂੰ ਅਸੀਂ ਸੁਣਾ ਦਿੰਦੇ ਹਾਂ।
ਸਾਡੇ ਨਾਲ ਖਾਸ ਤੌਰ ਤੇ ਸਿੱਖ ਬੁੱਧੀਜੀਵੀ ਸਰਬਜੀਤ ਸਿੰਘ ਜੀ ਸੋਹਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਜੀ ਅਮਰਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ।
ਸਿੰਘ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜਿਹੜਾ ਇਹ ਅਕਾਲ ਤਖਤ ਦੇ ਸਿੰਘ ਸਾਹਿਬਾਨ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ ਵੀ ਜਿਹੜਾ ਫਿਲਮਾਂ ਨੇ ਉਹ ਨਹੀਂ ਬਣ ਦਿੱਤੀਆਂ ਜਾਣਗੀਆਂ, ਜੇਕਰ ਕੋਈ ਫਿਲਮ ਬਣਾਉਂਦਾ ਤਾਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਨੂੰ ਦਿਖਾਈ ਜਾਵੇ, ਉਹ ਸਾਰੀ ਜਿਹੜਾ ਡਾਟਾ ਦਿੱਤਾ ਜਾਵੇ, ਫਿਰ ਜਿਹੜਾ ਕਿ ਤਿਆਰ ਕਰ ਸਕਦਾ।
ਹਾਂਜੀ ਹਾਂਜੀ।
ਇਸ ਨੂੰ ਕਿਸ ਤਰ੍ਹਾਂ ਸੰਦਰਭ ਨਾਲ ਦੇਖਦੇ ਹੋ?
ਵੇਖੋ ਜੀ, ਫੈਸਲਾ ਸਾਹਿਬ ਅਮਰਜੀਤ ਸਿੰਘ ਬੜਾ ਵੱਡਾ ਫੈਸਲਾ ਵਾ ਇਹ, ਤੇ ਕਿਉਂਕਿ ਜਦੋਂ ਕੋਈ ਵੀ ਦਿੱਕਤ ਆਉਂਦੀ ਜਾਂ ਕੋਈ ਫਿਲਮਾਂ ਬਣਦੀਆਂ ਨੇ ਕਿਰਦਾਰ ਬਾਰੇ ਆਉਂਦੀ ਹੈ, ਤਾਂ ਉਸ ਤੋਂ ਬਾਅਦ ਉਹਦੇ 'ਚ ਬੜੀਆਂ ਪਾਬੰਦੀਆਂ ਲਾਉਣੀਆਂ ਪੈਂਦੀਆਂ ਜਾਂ ਕਿਸੇ ਆਪਾਂ ਨੂੰ ਪਹਿਲਾਂ ਇੱਕ ਚਾਹੀਦੀ ਆ, ਜਿਸ ਤਰ੍ਹਾਂ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਨੇ ਇੱਕ ਕਮੇਟੀ ਬਣਾਈ ਸੀ, ਕਿਉਂਕਿ ਇਕੱਲਾ ਇੱਕ ਨਹੀਂ, ਕੜੀਆਂ ਸੰਸਥਾਵਾਂ ਨੇ ਇਸ ਤਰ੍ਹਾਂ ਦੀਆਂ ਐਸੋਸੀਏਸ਼ਨ ਜਿਹੜੀਆਂ ਨੇ ਫਿਲਮਾਂ ਬਣਾਉਣ ਲਈ ਬਹੁਤ ਚਿੰਤਤ ਹੁੰਦੀਆਂ ਵੀ ਇੱਥੇ ਫਿਲਮਾਂ ਬਣਨੀਆਂ ਚਾਹੀਦੀਆਂ ਨਾ ਜੀ।
ਜੀ ਜੀ
ਲੇਕਿਨ ਕਿਸ ਤਰ੍ਹਾਂ ਦੀਆਂ ਬਣਨੀਆਂ ਚਾਹੀਦੀਆਂ, ਇਹ ਇੱਕ ਬੜਾ ਸੀਰੀਅਸ ਮਸਲਾ ਵਾ। ਇਹਦੇ ਤੇ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲ ਤਖਤ ਸਾਹਿਬ ਨੂੰ ਇੱਕ ਵੱਡੀ ਕਮੇਟੀ ਬਣਨੀ ਚਾਹੀਦੀ ਹੈ, ਜਿਹੜੀ ਬੁੱਧੀਜੀਵੀਆਂ ਨਾਲ ਹੀ, ਜਿਹੜੇ ਐਕਸਪਰਟ ਨੇ, ਜਿਹੜੇ ਹੋਰ ਸਕੂਲਾਂ ਦੇ ਪ੍ਰਿੰਸੀਪਲ ਨੇ ਜਾਂ ਹੋਰ ਸੰਸਥਾਵਾਂ, ਉਹਨਾਂ ਨੂੰ ਪੁੱਛ ਕੇ ਵੀ ਇਹਦੇ 'ਚ ਕੀ ਪ੍ਰਭਾਵ ਨਿਕਲ ਸਕਦਾ, ਕਿਹੜੀ ਫਿਲਮ ਬਣਨੀ ਚਾਹੀਦੀ ਹੈ, ਉਹਦਾ ਕਿਰਦਾਰ ਕਿਸ ਤਰ੍ਹਾਂ ਦਾ ਹੋਵੇ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਪ੍ਰੈਜ਼ੈਂਟ ਕਰਨਾ, ਉਹਦੀ ਜੀ ਭੂਮਿਕਾ ਤੋਂ ਲੈ ਕੇ ਕਿਸ ਤਰ੍ਹਾਂ ਦਾ ਹੋਵੇ।
ਜੀ,
ਇਹ ਸਾਰੀਆਂ ਗੱਲਾਂ ਨੇ ਬੜੀਆਂ ਸੀਰੀਅਸ ਮਸਲੇ ਆ, ਤੇ ਮੈਨੂੰ ਲੱਗਦਾ ਡੂੰਘਾਈ ਨਾਲ ਵਿਚਾਰਾਂ ਹੋਰ ਵੀ ਹੋਣੀਆਂ ਚਾਹੀਦੀਆਂ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿੱਦਾਂ ਆਪਾਂ ਸਾਰੇ ਧਰਮਾਂ ਦਾ ਪ੍ਰਚਾਰ ਹੁੰਦਾ ਤੇ ਇਹਦੇ ਰਾਹੀਂ ਵੀ ਪ੍ਰਚਾਰ ਜੇ ਹੁੰਦਾ ਵਾ। ਜਦੋਂ ਕਿ ਚਾਰ ਸਾਹਿਬ ਦੀ ਫਿਲਮ ਬਣੀ ਸੀ ਪਹਿਲਾਂ, 500 ਸਾਲਾਂ ਦੇ ਨਾਨਕ ਨਾਮ ਜਹਾਜ਼ ਪਿਕਚਰ ਆਈ ਸੀ, ਹੈ ਨਾ ਜੀ।
ਜੀ ਜੀ।
ਇਹ ਜਿਹੜੀਆਂ ਸੰਸਥਾਵਾਂ ਬਣਦੀਆਂ ਇਹਨਾਂ ਬਾਰੇ ਇੱਕਦਮ ਜਿਹੜਾ ਫੈਸਲੇ ਕਰਨ ਦੀ ਆ ਵੀ ਇਹ ਵੱਡਾ ਫੈਸਲਾ, ਦੇ ਲਈ ਸੰਸਥਾਵਾਂ ਵੱਡੀਆਂ ਕਮੇਟੀ ਬਣਾ ਕੇ 2-3 ਵਾਰੀ ਇਹਦੇ ਤੇ ਸੰਵਾਦ ਕਰਕੇ, ਵਿਚਾਰਾਂ ਕਰਕੇ ਫਿਰ ਤੇ ਫੈਸਲਾ ਕਰਨਾ ਚਾਹੀਦਾ ਜੀ।
ਸਿੰਘ ਸਾਹਿਬ, ਤੁਹਾਨੂੰ ਲੱਗਦਾ ਨਹੀਂ ਜਿਸ ਤਰ੍ਹਾਂ ਤੁਸੀਂ ਗੱਲ ਕੀ ਹੈ ਵੀ ਜਦੋਂ ਚਾਰ ਸਾਹਿਬਜ਼ਾਦੇ ਫਿਲਮ ਆਈ ਤਾਂ ਦੁਨੀਆ ਭਰ ਦੇ ਲੋਕਾਂ ਨੇ ਉਹ ਚਾਰ ਸਾਹਿਬਜ਼ਾਦੇ ਫਿਲਮ ਦੇਖੀ, ਜਿਹੜੇ ਛੋਟੇ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਪਤਾ ਸੀ ਉਹ ਫਿਲਮ ਦੇ ਜ਼ਰੀਏ ਇਤਿਹਾਸ ਬਾਰੇ ਵੀ ਜਿਹੜੀ ਹੈ ਜਾਣਕਾਰੀ ਹੈ ਉਹ ਹਾਸਲ ਹੋਈ ਹੈ, ਕਿਉਂਕਿ ਅੱਜ ਕੱਲ੍ਹ ਦੇ ਯੁੱਗ ਦੇ ਵਿੱਚ ਗੱਲ ਕੀਤੀ ਜਾਵੇ, ਬੱਚੇ ਜਿਹੜੇ ਨੇ ਉਹ ਕਿਤਾਬਾਂ ਪੜ੍ਹਨ ਲਈ ਤਿਆਰ ਨਹੀਂ ਨੇ, ਇਤਿਹਾਸ ਦੀ ਜਾਣਕਾਰੀ ਦੀ ਲੈ ਲਈ ਤਿਆਰ ਨਹੀਂ ਨੇ।
ਹਾਂਜੀ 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 ਹਾਂਜੀ
ਜਦੋਂ ਫਿਲਮ ਦੇਖਦੇ ਨੇ ਤਾਂ ਮੈਨੂੰ ਲੱਗਦਾ ਵੀ ਉਹਨਾਂ ਨੂੰ ਫਿਲਮ ਦੇ ਨਾਲ ਨਾਲ ਧਾਰਮਿਕ ਜਿਹੜਾ ਪ੍ਰਤੀਕਿਰਿਆ ਦਾ ਵੀ ਗਿਆਨ ਹੁੰਦਾ, ਸਾਡੀਆਂ ਸੰਸਥਾਵਾਂ ਦਾ ਵੀ ਗਿਆਨ ਹੁੰਦਾ, ਸਾਡੇ ਗੁਰੂ ਸਾਹਿਬਾਨਾਂ ਦੇ ਵੱਲੋਂ ਦਿੱਤੇ ਸੰਦੇਸ਼ ਨੂੰ ਉਹਦਾ ਵੀ ਗਿਆਨ ਹੁੰਦਾ।
ਹਾਂਜੀ ਹਾਂਜੀ।
ਇੱਕ ਛੋਟੇ ਜਿਹੇ 2-2.5 ਘੰਟਿਆਂ ਦੇ ਵਿੱਚ ਸਾਰੀ ਜਿਹੜੀ ਹੈ ਆਪਣੀ ਜਾਣਕਾਰੀ ਹੈ ਗੁਰਬਾਣੀ ਬਾਰੇ ਪਤਾ ਲੱਗ ਸਕਦੀ ਹੈ। ਤੁਹਾਨੂੰ ਲੱਗਦਾ ਨਹੀਂ ਇਹ ਛੋਟਾ ਕਨਵੇ ਜਿਹੜਾ ਕਿਤੇ ਨਾ ਕਿਤੇ ਬੱਚਿਆਂ ਦੇ ਲਈ ਸੌਖਾ ਹੈ?
ਬਿਲਕੁਲ ਸਰ ਅਮਰਜੀਤ ਸਿੰਘ, ਬੜੀ ਗੱਲ ਹੈ ਵੀ ਜਦੋਂ ਵੇਖੋ ਜਿਹੜੀਆਂ ਫਿਲਮਾਂ ਜਦੋਂ ਉਸ ਤੋਂ ਮਗਰੋਂ ਪਹਿਲਾਂ 4 ਸਾਲ ਦੇ ਫਿਰ ਮਸਤਾਨੇ ਪਿਕਚਰ ਵੀ ਆਈ ਸੀਗੀ, ਉਹਦੇ 'ਚ ਜਿਹੜੇ ਸਿੱਖਾਂ ਦੇ ਕਿਰਦਾਰ ਸੀ, ਸਿੱਖ ਜੰਗਲਾਂ 'ਚ ਕਿਸ ਤਰ੍ਹਾਂ ਰਹਿੰਦੇ ਸੀ, ਬਾਣੀ ਬਾਣੇ ਨਾਲ ਕਿੱਦਾਂ ਸੀ ਪਰਪੱਕ ਗੁਰੂ ਨੂੰ ਸਮਰਪਿਤ ਹੋ ਕੇ ਰਹਿੰਦੇ ਸੀ, ਜਦੋਂ ਅਰਦਾਸ ਕਰਦੇ ਸੀ ਅਰਦਾਸ ਕੀ ਮਦਦ ਆ। ਇਹ ਵੀ ਦੇਖੋ ਇਹ ਚੀਜ਼ਾਂ ਬੜੀਆਂ ਵਿਚਾਰਨ ਵਾਲੀਆਂ ਕਿ ਆਪਾਂ ਧਰਮ ਦੇ ਪ੍ਰਚਾਰ ਤੇ ਪ੍ਰਸਾਰ 'ਚ ਜਾਣਾ ਜਦੋਂ, ਉਹਦੇ 'ਚ ਸਾਨੂੰ ਕਿਹੜੀਆਂ ਕਿਹੜੀਆਂ ਗੱਲਾਂ ਦੀ ਲੋੜ, ਕਿਹੜੇ ਕਿਹੜੇ ਐਂਗਲ ਤੋਂ ਆਪਾਂ ਕਰਨਾ। ਜਿੱਥੇ ਕੀਰਤਨ ਦਰਬਾਰ ਕਰਨੇ ਆ, ਉੱਥੇ ਬੱਚਿਆਂ ਲਈ ਜਿਹੜੀਆਂ ਕਿੱਦਾਂ ਜਿਹੜੀਆਂ ਛੋਟੀਆਂ ਬੁੱਕ ਕਿੱਦਾਂ ਬਣਨੀਆਂ ਚਾਹੀਦੀਆਂ, ਜੇ ਫਿਲਮਾਂ ਇਹ ਕਿਹੜੀਆਂ ਬਣੀਆਂ, ਇਹ ਇੱਕ ਮੈਨੂੰ ਜ਼ਿਆਦਾ ਬੜਾ ਵੱਡਾ ਵਿਚਾਰ ਮਸਲਾ ਵਾ, ਇਹਨੂੰ ਥੋੜਾ ਲੰਬਾ ਕਰਨਾ ਚਾਹੀਦਾ। ਇਹ 'ਚ ਯੂਨੀਵਰਸਿਟੀਆਂ ਦੇ ਜਾਂ ਜਿਹੜੇ ਇਸ ਖੇਤਰ ਦੇ ਐਕਸਪਰਟ ਵੀ ਹੈ ਨਾ ਜੀ, ਜਿਹੜੇ ਥੀਏਟਰ ਦੇ ਨਾਲ ਸੰਬੰਧਿਤ ਨੇ, ਹਾਂ ਥੀਏਟਰ ਦੇ ਨਾਲ ਵੀ ਜਿਹੜੇ ਆਪਣੇ ਚੰਗੇ ਗੁਰਮਤਿ ਵਾਲੇ ਨੇ, ਜਿੱਦਾਂ ਕਮੇਟੀ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਬਣਾਈ ਸੀ, ਉਸ ਕਮੇਟੀ ਨੂੰ ਥੋੜਾ ਹੋਰ ਵੱਡਾ ਕਰਕੇ ਤੇ ਇਹਦੇ ਤੇ ਸੰਵਾਦ ਕਰਕੇ ਤੇ ਅਜੇ ਫੈਸਲੇ ਨਾ ਬੜੇ ਗੰਭੀਰਤਾ ਨਾਲ ਕਰਨ ਵਾਲੇ ਆ ਜੀ।
ਜੀ ਜੀ ਠੀਕ ਹੈ। ਤੁਹਾਨੂੰ ਲੱਗਦਾ ਵੀ ਦੁਬਾਰਾ ਜਿਹੜਾ ਸਿੰਘ ਸਭਾ ਨੂੰ ਇਸ ਮੁੱਦੇ ਤੇ ਵਿਚਾਰਨਾ ਚਾਹੀਦੀ ਹੈ, ਦੁਬਾਰਾ ਫਿਰ ਜਿਹੜੀ ਮੀਟਿੰਗ ਹੈ ਉਹ ਸੱਦਣੀ ਚਾਹੀਦੀ ਹੈ ਕਿ ਜਿਹੜਾ ਸਾਰਥਿਕ ਹੱਲ ਆ ਉਹ ਨਿਕਲ ਸਕਦੇ ਇਸ ਮੁੱਦੇ ਨੂੰ ਲੈ ਕੇ?
ਚਲੋ ਹੁਣ ਕੱਲ੍ਹ ਜਿਹੜਾ ਸਿੰਘ ਸਾਹਿਬ ਨੇ ਫੈਸਲਾ ਕੀਤਾ, ਉਹਨਾਂ ਨੇ ਕਿਸ ਵਿਚਾਰ ਤੇ ਕੀਤਾ, ਪਰ ਇਹ ਮਸਲਾ ਏਦਾਂ ਛੋਟਾ ਨਹੀਂ ਹੈਗਾ, ਇਹਦੇ ਬਾਰੇ ਵਿਚਾਰਾਂ ਦੀ ਲੋੜ ਹੈ। ਹੋਰ ਵੀ ਇੱਥੇ ਵਿਚਾਰ ਸੰਗਤਾਂ ਦੇ ਲਏ ਜਾਣ, ਜਿਹੜੇ ਐਕਸਪਰਟ ਨੇ, ਗੁਰਮਤਿ ਲਏ ਨੇ, ਜਿਹੜੇ ਬਾਣੀ ਬਾਣੀ ਦੇ ਜਿਹੜੇ ਇਸ ਲੈਵਲ ਤੇ ਜਿਹੜੇ ਆਪਣੇ ਕਲਾਕਾਰ ਵੀ ਹੈਗੇ ਨੇ, ਜਿਹੜੇ ਜੀ ਕਈ ਸਿੰਗਰ ਵੀ ਨੇ ਕਲਾਕਾਰ ਜਿਹੜੇ ਗੁਰਮਤਿ ਦੇ ਨੇ, ਜਿਹੜੇ ਅੰਮ੍ਰਿਤਧਾਰੀ ਨੇ, ਬਾਣੀ ਬਾਣੇ ਵਾਲੇ ਨੇ, ਤੇ ਉਹਨਾਂ ਦੀਆਂ ਸੇਵਾਵਾਂ ਵਿੱਚ ਲੈਣੀਆਂ ਚਾਹੀਦੀਆਂ ਜੀ।
ਜੀ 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 ਜੀ
ਉਹ ਜਿਹੜੇ ਐਕਸਪਰਟ ਜਿਹਨਾਂ ਕੰਮ ਕੀਤਾ ਉਹਨਾਂ ਨੂੰ ਵੇਖ ਕੇ ਪੁੱਛ ਕੇ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਵੀ ਕਿਸ ਤਰ੍ਹਾਂ ਕੰਮ ਕਰਦੇ ਤੇ ਕਿਹੜੀਆਂ ਕਿਹੜੀਆਂ ਦਿੱਕਤਾਂ, ਤੇ ਹੋਰ ਆਪਾਂ ਇਹਨੂੰ ਚੰਗੇ ਤੇ ਜਿਹੜਾ ਕਿਸ ਤਰ੍ਹਾਂ ਕਰ ਸਕਦੇ ਹਾਂ ਤੇ ਇਹਦਾ ਪ੍ਰਭਾਵ ਜਿਹੜਾ।
ਠੀਕ ਹੈ, ਠੀਕ ਹੈ, ਬਹੁਤ ਬਹੁਤ ਠੀਕ। ਹਾਂ ਹਾਂ ਠੀਕ ਹੈ। ਵਿਚਾਰ ਜੀ, ਤੁਹਾਡਾ ਸਵਾਲ ਹੈ ਵਿਚਾਰ ਲੈ ਕੇ ਜਿਹੜਾ।
ਹਾਂਜੀ, ਜੇ ਮੈਨੂੰ ਲੱਗਦਾ ਵੀ ਖਾਸ ਕਰਕੇ ਜਿਹੜੇ ਸਾਡੇ ਬੱਚੇ ਨੇ, ਨੌਜਵਾਨ ਨੇ, ਉਹਨਾਂ ਲਈ ਇਹ ਚੀਜ਼ਾਂ ਬਹੁਤ ਜੇ ਚੰਗੇ ਤਰੀਕੇ ਨਾਲ ਆਪਾਂ ਇਹਨੂੰ ਕਰ ਸਕੀਏ ਤਾਂ ਉਹ ਬਹੁਤ ਫਾਇਦੇਮੰਦ ਹੁੰਦਾ ਜੀ।
ਠੀਕ ਹੈ, ਠੀਕ ਹੈ, thank you ਜੀ, ਧੰਨਵਾਦ ਜੀ।
ਸੋ ਬਿਲਕੁਲ, ਸੋ ਦਰਸ਼ਕਾਂ ਨੇ ਜਿਹੜਾ ਸਰਬਜੀਤ ਸਿੰਘ ਸੋਹਲ ਦੀ ਜਿਹੜੀ ਗੱਲਬਾਤ ਸੁਣੀ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਨੇ ਜਿਹੜਾ ਵੱਡਾ ਜਿਹੜਾ ਫੈਸਲਾ ਉਹ ਬੁੱਧੀਜੀਵੀ ਦੇ ਨਾਲ, ਜੋ ਸਿੱਖ ਨੁਮਾਇੰਦਿਆਂ ਦੇ ਨਾਲ ਜਿਹੜੀ ਹੈ ਮੀਟਿੰਗ ਕੀਤੀ ਹੈ, ਉਹਨਾਂ ਦੇ ਰਾਏ ਮਸ਼ਵਰਾ ਲਈ ਹੈ, ਤਾਂ ਉਹਨਾਂ ਦੇ ਵਿੱਚ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਾਂ ਧਰਮ ਪ੍ਰਚਾਰ ਦਾ ਐਕਟ ਵੀ ਹੈ ਜੋ 1934 ਦੇ ਵਿੱਚ ਜੋ ਕਿਸੇ ਕਿਸਮ ਦੇ ਵਿੱਚ ਇਸ ਫਿਲਮਾਂ ਨੂੰ ਕੋਈ ਵੀ ਜਿਹੜੀ ਪ੍ਰਵਾਨਗੀ ਆ ਉਹ ਨਹੀਂ ਦਿੰਦਾ।
ਸੋ ਖੈਰ, Punjab ਦੇ ਵਿੱਚ ਜਦੋਂ ਫਿਲਮਾਂ ਆਈਆਂ ਤਾਂ ਉਸ ਦਾ ਵਿਰੋਧ ਜਿਹੜਾ ਲਗਾਤਾਰ ਦੇਖਣ ਨੂੰ ਮਿਲਿਆ। ਤਾਂ ਲੇਟੈਸਟ ਦੀ ਗੱਲ ਕੀਤੀ ਜਾਵੇ ਤਾਂ ਨਾਨਕ ਨਾਮ ਜਹਾਜ਼ ਹੈ, ਜੋ ਤਰਸੇਮ ਜੱਸੜ ਕਲਾਕਾਰ ਹੈ, ਤਾਂ ਉਹਨਾਂ ਵੱਲੋਂ ਤਿਆਰ ਕੀਤੀ ਗਈ। ਤਾਂ Punjab ਦੇ ਵਿੱਚ ਲਗਾਤਾਰ ਥੀਏਟਰਾਂ ਦੇ ਵਿੱਚ ਵੀ ਵਿਰੋਧ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਕਈ ਜਗ੍ਹਾ ਤੇ ਜਿਹੜਾ ਹੈ ਪੋਸਟਰ ਵੀ ਜਿਹੜਾ ਫਾੜ ਦਿੱਤੇ ਗਏ, ਕਈ ਜਗ੍ਹਾ ਤੇ ਥੀਏਟਰਾਂ ਦੇ ਵਿੱਚ ਫਿਲਮ ਵੀ ਜਿਹੜੀ ਬੰਦ ਕਰਾ ਦਿੱਤੀ ਗਈ। ਤਾਂ ਕਈਆਂ ਦੇ ਵਿੱਚ ਵਿਰੋਧ ਵੀ ਸੀ, ਕਈ ਜਿਹੜੇ ਲੋਕ ਨੇ ਉਹ ਹੱਕ ਦੇ ਵਿੱਚ ਵੀ ਸਨ ਕਿ ਅਜਿਹੀਆਂ ਫਿਲਮਾਂ ਜਿਹੜੀਆਂ ਨੇ ਉਹ ਬਣਨੀਆਂ ਚਾਹੀਦੀਆਂ ਨੇ। ਸੋ ਦਰਸ਼ਕਾਂ ਨੂੰ ਅਸੀਂ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜਾ ਹੈ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਜੋ ਗੱਲਾਂ ਬਾਤਾਂ ਕਹੀਆਂ ਨੇ ਵੀ ਫਿਲਮ ਜਿਹੜੀ ਹੈ ਕਿਉਂ ਬੈਨ ਲਗਾਈ ਗਈ ਹੈ, ਕਿਉਂ ਨਹੀਂ ਫਿਲਮਾਂ ਬਣਨੀਆਂ ਚਾਹੀਦੀਆਂ, ਕੀ ਕੰਸੈਪਟ ਹੋਣਾ ਚਾਹੀਦਾ ਹੈ, ਅੱਗੇ ਕਦੋਂ ਮੀਟਿੰਗ ਰੱਖੀ ਗਈ ਹੈ, ਇਹ ਸਾਰੀ ਜਿਹੜੀ ਜਾਣਕਾਰੀ ਹੈ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਨੇ ਸਾਂਝੀ ਕੀਤੀ ਹੈ। ਉਹ ਵੀ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਕਲਿੱਪ ਉਹ ਸਾਂਝਾ ਕਰਦੇ ਹਾਂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੀ ਇੱਕ ਮਤਾ ਹੈਗਾ ਵਾ 2003 ਦਾ ਮਤਾ ਨੰਬਰ 668, ਮਹਾਰਾਜਾ ਰਣਜੀਤ ਸਿੰਘ ਦੇ ਸਬੰਧ ਵਿੱਚ ਫਿਲਮ ਬਣਾਉਣ ਲਈ ਇਤਰਾਜ਼ਹੀਨਤਾ ਦਾ ਸਰਟੀਫਿਕੇਟ ਲੈਣ ਦੀ ਮੰਗ ਕੀਤੀ ਗਈ। ਧਰਮ ਪ੍ਰਚਾਰ ਕਮੇਟੀ ਦੇ ਧਾਰਮਿਕ ਸਲਾਹਕਾਰ ਬੋਰਡ ਦੀ ਇਕੱਤਰਤਾ ਮਿਤੀ 24/7/3 ਦੇ ਮਤਾ ਨੰਬਰ ਰਾਹੀਂ ਆਪ ਪ੍ਰਵਾਨ ਕੀਤੀ ਗਈ। ਮਤਲਬ ਇਹ ਪ੍ਰਵਾਨ ਨਹੀਂ ਕੀਤੀ ਗਈ, ਐਸਜੀਪੀਸੀ ਉਹਨਾਂ ਨੇ ਇਹਨਾਂ ਨੂੰ ਰੱਦ ਕਰਤਾ। ਇਸੇ ਤਰ੍ਹਾਂ ਇੱਕ ਇਕੱਤਰਤਾ 2003 ਨੂੰ ਹੋਈ, ਮਤਾ ਨੰਬਰ 887, ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਸਾਹਿਬਾਨ ਸਮੇਤ ਸਾਹਿਬਜ਼ਾਦਿਆਂ ਨੂੰ ਛੱਡ ਕੇ ਸ਼ਹੀਦ ਸਿੰਘਾਂ, ਜਰਨੈਲਾਂ, ਯੋਧਿਆਂ, ਸੂਰਬੀਰਾਂ ਦੇ ਰੋਲਾਂ ਸੂਰਤ ਪਾਤਰਾਂ ਰਾਹੀਂ ਕਰਨ ਸੰਬੰਧੀ, ਉਦੋਂ ਵੀ ਇਹਨਾਂ ਨੇ ਕੋਈ ਪ੍ਰਵਾਨਗੀ ਜਿਹੜੀ ਸੀ ਉਹ ਨਹੀਂ ਦਿੱਤੀ। ਤੋ ਇਦਾਂ ਦੇ ਬੜੇ ਜਿਹੜੇ ਮਤੇ ਆ, ਕਾਫੀ ਸਾਰੇ ਮਤੇ ਆ। ਇਸੇ ਤਰ੍ਹਾਂ 2015 ਨੂੰ ਮਤਾ ਨੰਬਰ 2343 ਰਾਹੀਂ ਪੰਜਾਬੀ ਫਿਲਮ ਨਾਨਕ ਸ਼ਾਹ ਫਕੀਰ ਤੁਰੰਤ ਬੈਨ ਕਰਨ ਅਤੇ ਅੱਗੇ ਵਾਸਤੇ ਫਿਲਮਾਂ ਬਾਰੇ ਸੈਂਸਰ ਬੋਰਡ ਵਿੱਚ ਐਸਜੀਪੀਸੀ ਦੇ ਨੁਮਾਇੰਦੇ ਸ਼ਾਮਲ ਕਰਨ ਸੰਬੰਧੀ ਵੀ ਮਤਾ ਹੈਗਾ। ਤੋ ਇਦਾਂ ਦੇ ਬਹੁਤ ਸਾਰੇ ਜਿਹੜੇ ਮਤੇ ਆ, ਉਹ ਜਿਵੇਂ ਲੇਟੈਸਟ ਜਿਹੜਾ ਵਾ ਉਹ 13/12/22 ਨੂੰ ਮਤਾ ਨੰਬਰ 651 ਰਾਹੀਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਗੁਰੂ ਸਾਹਿਬਾਨ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਬਾਰੇ ਹਰ ਤਰ੍ਹਾਂ ਦੀ ਫਿਲਮ ਬਣਾਉਣ ਉੱਤੇ ਮੁਕੰਮਲ ਰੋਕ ਲਾਈ ਜਾਂਦੀ ਆ। ਇਹ ਧਰਮ ਪ੍ਰਚਾਰ ਕਮੇਟੀ ਦੀ ਇਕੱਤਰਤਾ ਹੈ। ਇਹ ਜਿਹੜੇ ਮਤੇ ਸਮੇਂ-ਸਮੇਂ ਤੇ ਕੁਝ 47 ਤੋਂ ਪਹਿਲਾਂ ਪਏ ਆ, ਬੜੇ ਸਾਰੇ ਬਾਅਦ ਚ ਪਏ। ਇਹ ਜਿਹੜੇ ਮਤੇ ਹੈਗੇ ਆ, ਇਹ ਮੈਂ ਜੇ ਸੰਖੇਪ ਚ ਦੱਸੇ, ਇਹਨਾਂ ਦਾ ਵਿਸਥਾਰ ਵੀ ਬਹੁਤ ਹੈ। ਇਹ ਮਤਿਆਂ ਤੋਂ ਅੱਗੇ ਵਧਿਆ ਜਾ ਸਕਦਾ, ਪਿੱਛੇ ਨਹੀਂ ਜਾਇਆ ਆਇਆ ਜਾ। ਤੋ ਅੱਜ ਸਾਰਿਆਂ ਦੇ ਉੱਥੇ ਵਿਚਾਰ ਲਏ ਗਏ, ਉੱਤੇ ਮੰਥਨ ਹੋਊਗਾ। ਬਾਕੀ ਗੁਰੂ ਸਾਹਿਬਾਨ, ਗੁਰੂ ਦਾ ਪਰਿਵਾਰ, ਸ਼ਹੀਦ, ਇਹਦੇ ਉੱਤੇ ਫਿਲਮ ਬਣਾਉਣ ਦਾ ਹੱਕ ਕਦੀ ਸਾਡੀ ਕੌਮ ਨੇ ਜਾਂ ਸਾਡੀਆਂ ਨੁਮਾਇੰਦਾ ਸੰਸਥਾਵਾਂ ਨੇ ਦਿੱਤਾ ਹੀ ਨਹੀਂ ਹੈ।
ਸੋ ਬਿਲਕੁਲ ਦਰਸ਼ਕਾਂ ਨੇ ਜਿਹੜਾ ਸਿੰਘ ਸਾਹਿਬਾਨ ਕੁਲਦੀਪ ਸਿੰਘ ਗੜਗੱਜ ਦੇ ਜਿਹੜੇ ਨੇ ਉਹ ਵਿਚਾਰ ਸੁਣੇ ਨੇ, ਮੀਡੀਆ ਦੇ ਨਾਲ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਮੁੜ ਜਿਹੜੀ ਹੈ ਮੀਟਿੰਗ ਬੁਲਾਈ ਜਾਵੇਗੀ, ਇੱਕ ਪੈਨਲ ਜਿਹੜਾ ਤਿਆਰ ਕੀਤਾ ਜਾਵੇਗਾ। ਪੈਨਲ ਤਿਆਰ ਕਰਨ ਤੋਂ ਬਾਅਦ ਯੂਨੀਵਰਸਿਟੀ ਦੇ ਵਿੱਚ ਜਿਹੜੇ ਧਾਰਮਿਕ ਆਗੂ ਸਾਹਿਬਾਨ ਨੇ, ਉਹਨਾਂ ਤੋਂ ਜਿਹੜਾ ਰਾਏ ਮਸ਼ਵਰਾ ਲਈ ਜਾਵੇਗੀ, ਕਲਾਕਾਰਾਂ ਨੂੰ ਬੁਲਾਇਆ ਜਾਵੇਗਾ। ਕਲਾਕਾਰਾਂ ਨੂੰ ਬੁਲਾਉਣ ਤੋਂ ਬਾਅਦ ਕੋਈ ਸਾਰਥਕ ਜਿਹੜਾ ਹੱਲ ਆ ਉਹ ਜ਼ਰੂਰ ਕੱਢਿਆ ਜਾਵੇਗਾ। ਅਗਲੇ ਐਪੀਸੋਡ ਦੇ ਵਿੱਚ ਪ੍ਰੋਗਰਾਮ AJJ DE MUDDE ਦੇ ਵਿੱਚ ਮੁੜ ਦੁਬਾਰਾ ਹੋਰ ਕੋਈ ਮੁੱਦਾ ਲੈ ਕੇ ਹਾਜ਼ਰ ਹੋਵਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, Trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.